ਹਾਂਜੀ ਪੰਜਾਬੀਓ, ਇਸ ਔਰਤ ਦਾ ਸ਼ਕਲ ਚੰਗੀ ਤਰ੍ਹਾਂ ਪਹਿਚਾਨ ਲਓ। ਆਹ ਦੇਖ ਲਓ ਤੁਸੀਂ, ਕਹਿੰਦੇ ਇਹ ਬੰਦੇ ਠੱਗਣੇ ਦਾ ਕੰਮ ਕਰਦੀ ਹੈ ਤੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਆਪਣੇ ਠੱਗ ਚੁੱਕੀ ਹੈ ਇਹ ਔਰਤ। ਇਹਦਾ ਨਾਮ ਹੈਗਾ ਜੀ ਮਨਜੀਤ ਕੌਰ ਤੇ ਇਹਦੀ ਕੁੜੀ ਹੈਗੀ ਹੈ ਜੀ ਪਰਮਜੀਤ ਕੌਰ ਧਾਲੀਵਾਲ, ਜਿਹੜੀ ਕਿ ਕੈਨੇਡਾ ਬਰੈਂਪਟਨ ਦੇ ਵਿੱਚ ਕਹਿੰਦੇ ਰਹਿੰਦੀ ਆ। ਇਹ ਔਰਤ ਕਹਿੰਦੇ ਮੁੰਡਿਆਂ ਨੂੰ ਝਾਂਸੇ ਦੇ ਦੇ ਕੇ ਵੀ ਵੀਹ ਲੱਖ, ਪੱਚੀ ਲੱਖ, ਤੀਹ ਲੱਖ ਰੁਪਈਆ ਬਟੋਰਦੀ ਸੀਗੀ। ਛੇ ਮੁੰਡਿਆਂ ਤੋਂ ਤਾਂ ਇਹਨੇ ਪੈਸੇ ਚੰਗੇ ਮੋਟੇ ਬਟੋਰ ਲਏ। ਇਹ ਕਹਿੰਦੀ ਸੀਗੀ ਕਿ ਮੇਰੀ ਕੁੜੀ ਆਊਗੀ, ਤੁਹਾਡੇ ਨਾਲ ਵਿਆਹ ਕਰਵਾਊਗੀ ਤੇ ਤੁਹਾਨੂੰ ਕੈਨੇਡਾ ਲੈ ਜਾਊਗੀ, ਪੱਕੀ ਪੀਆਰ ਦੇ ਜੂਗੀ। ਆਹ ਦੇਖੋ ਜੀ, ਪਰਮਜੀਤ ਕੌਰ ਧਾਲੀਵਾਲ ਤੇ ਮਨਜੀਤ ਕੌਰ। ਇਹੀ ਨਹੀਂ, ਇਹਦੀ ਇੱਕ ਚਾਚੇ ਦੀ ਕੁੜੀ ਹੈ ਜਿਹਨੂੰ ਦਰਸ਼ੋ ਦਰਸ਼ੋ ਕਹਿੰਦੇ ਆ। ਇਹ ਦਰਸ਼ੋ ਨੇ ਕਹਿੰਦੇ ਹੁਣ ਤੱਕ ਇੱਕੀ ਬੰਦਿਆਂ ਨੂੰ, ਮਤਲਬ ਇੱਕੀ ਬੰਦਿਆਂ ਨੂੰ, ਇੱਕੀ ਮੁੰਡਿਆਂ ਨੂੰ ਕਹਿੰਦੇ ਆਪਣਾ ਆਪਣਾ ਸ਼ਿਕਾਰ ਬਣਾਇਆ ਵਾ ਤੇ ਜਿਹਦੇ ਕੋਲ ਮੋਟੇ-ਮੋਟੇ ਪੈਸੇ ਵੱਟੇ ਆ। ਆਹ ਦੇਖ ਲਓ ਜੀ, ਮਨਜੀਤ ਕੌਰ, ਇਹਦੀ ਚਾਚੇ ਦੀ ਕੁੜੀ ਦਰਸ਼ੋ ਆ, ਪਰਮਜੀਤ ਕੌਰ ਧਾਲੀਵਾਲ ਤੇ ਪਤਾ ਨਹੀਂ ਕਿੰਨੇ ਕੁ ਬੰਦਿਆਂ ਨੂੰ ਕਹਿੰਦੇ ਲੁੱਟ ਦਾ ਸ਼ਿਕਾਰ ਬਣਾਇਆ। ਇਹ ਸਿੱਧਵਾਂ ਕਲਾਂ ਦੀ ਦੱਸੀ ਜਾ ਰਹੀ ਹੈ, ਆਪਣੇ ਪੰਜਾਬ ਤੋਂ ਦੱਸੀ ਜਾ ਰਹੀ ਆ। ਆਹ ਹਾਲਤ ਦੇਖ ਲਓ, ਪੈਸਿਆਂ ਦੀ ਭੁੱਖ ਨੇ ਕਿੱਥੇ ਤੋਂ ਕਿੱਥੇ ਪਹੁੰਚਾਤਾ ਔਰਤਾਂ ਨੂੰ, ਕੁੜੀਆਂ ਨੂੰ। ਆ ਜਿਹੜੀਆਂ ਕੈਨੇਡਾ ਬੈਠੀਆਂ ਹੋਈਆਂ ਨੇ, ਇਹਨਾਂ ਦੇ ਤਾਂ ਜ਼ਿਆਦਾ ਹੀ ਕੁਝ ਕਹਿ ਲਓ ਵੀ ਮ- ਪਰ ਨਿਕਲੇ ਹੋਏ, ਜਿਹੜੇ ਇਹ ਉੱਡੂ ਉੱਡੂ ਕਰਦੀਆਂ ਵਾ। ਤੇ ਮਾਵਾਂ ਵੀ ਪਤਾ ਨਹੀਂ ਕੀ ਸਮਝਣ ਲੱਗ ਗਈਆਂ ਖੱਬੀ ਖਾਨ ਆਪਣੇ ਆਪ ਨੂੰ ਕਿ ਸਾਡੀਆਂ ਕੁੜੀਆਂ ਬਾਹਰ ਚਲੀ ਗਈਆਂ। ਇਹ ਨਹੀਂ ਪਤਾ ਗਾ ਕਿ ਉੱਥੇ ਕੀ ਧੱਕੇ ਖਾਂਦੀਆਂ ਫਿਰਦੀਆਂ ਵਾ ਤੇ ਕੀ ਕਰਦੀਆਂ ਵਾ, ਕਿੱਦਾਂ ਉਹ ਪੈਸੇ ਕਮਾਉਂਦੀਆਂ ਤੇ ਕਿੱਦਾਂ ਰੁਜ਼ਗਾਰ ਕਰਦੀਆਂ। ਧੰਨਵਾਦ।